ਇਹ ਰਿਐਲਿਟੀ ਹੈ, ਇਹ ਰਿਐਲਿਟੀ ਹੈ, ਇਹ ਰਿਐਲਿਟੀ ਹੈ। ਕੇਜਰੀਵਾਲ ਜੀ ਵਿਹਲੇ ਹੋਏ ਫਿਰਦੇ ਆ, ਉਹਨਾਂ ਕੋਲ ਮੁੱਦਾ ਹੈ ਨਹੀਂ, ਉਹ ਕਿਸੇ ਨਾ ਕਿਸੇ ਤਰੀਕੇ ਘੁਸਣਾ ਚਾਹ ਰਹੇ ਆ। ਉਹ ਇਹੀ ਮੁੱਦਾ ਕਿ ਇਹਨੂੰ ਜਿਤਾ ਕੇ ਇਹਨੂੰ ਇੱਥੇ ਸਟੇਟ 'ਚ ਭੇਜ ਕੇ ਤੇ ਆਪ ਰਾਜ ਸਭਾ 'ਚ ਜਾਣ ਦੇ ਚੱਕਰ 'ਚ ਹੈ, ਹੋਰ ਕੁਝ ਨਹੀਂ ਹੈ।
ਚੀਜ਼ਾਂ ਲੋਕੀ ਬੇਸਿਕ ਚੀਜ਼ਾਂ ਤੋਂ ਹੀ ਹਲੇ ਜਿਹੜੇ ਹੈ ਉਹ ਬਹੁਤ ਦੂਰ ਬੈਠੇ ਹੈ। ਚੰਗੀ ਅਗਰ ਹਵਾ ਵੀ ਆਪਾਂ ਸ਼ਹਿਰ ਦੇ ਵਿੱਚ ਨਹੀਂ ਲੈ ਪਾਉਂਦੇ। ਤੇ ਤੁਸੀਂ ਕਹਿ ਰਹੇ ਹੋ ਵੀ ਇੱਥੇ ਕੀ ਸੁਧਾਰ ਹੋਇਆ? ਸੁਧਾਰ ਦੀ ਪੋਜੀਸ਼ਨ ਇਹ ਹੈ ਕਿ ਡੇਢ ਦੋ ਸਾਲ ਤਾਂ ਤਕਰੀਬਨ ਹੋ ਗਿਆ ਜੀ। ਉੱਥੇ ਮੇਰੇ ਖਿਆਲ ਹੈ ਵੀ ਇੱਕ ਏਕੜ ਦੇ ਆਸ-ਪਾਸ ਦੀ ਜਗ੍ਹਾ ਹੋਣੀ ਜਿਹੜੀ ਟੋਇਆ ਪੱਟਿਆ ਹੋਇਆ ਵਾ। ਉਸ ਤੋਂ ਬਾਅਦ ਆ ਹੁਣ ਲੇਟੈਸਟ ਜਿਹੜਾ ਵਾ ਇੱਕ
ਹੋਰ
ਤਕਰੀਬਨ ਉਨੀ ਹੀ ਸਪੇਸ ਹੋਰ ਜ਼ਿਆਦਾ ਪੱਟ ਕੇ ਇੱਧਰ ਹੋਰ ਜਗ੍ਹਾ ਤੇ ਰੱਖੀ ਹੋਈ ਹੈ, ਤੇ ਲੋਕਾਂ ਕੋਲ ਇੱਥੇ ਸਵੇਰੇ ਘੁੰਮਣ ਫਿਰਨ ਲਈ ਵੀ ਜਿਹੜੀ ਹੈ ਉਹ ਅੱਛਾ ਮਾਹੌਲ ਜਿਹੜਾ ਵਾ ਉਹ ਨਹੀਂ ਬਣ ਪਾ ਰਿਹਾ।
ਸਰ, ਤੁਸੀਂ ਕਿਵੇਂ?
ਸਰ, ਇੰਨੀ ਕੁ ਡਿਵੈਲਪਮੈਂਟ ਹੋ ਗਈ ਕਿ ਕੀ ਦੱਸੀਏ ਤੁਹਾਨੂੰ। ਸਾਨੂੰ ਇੱਥੇ ਸਾਲੋਂ ਸਾਲ, ਮੈਨੂੰ ਇੱਥੇ ਵੀਹ ਪੱਚੀ ਸਾਲ ਹੋ ਗਏ ਆਂਦਿਆਂ ਨੂੰ। ਇੱਥੇ ਬਾਹਰ ਡਿਟੇਲ ਵਾਈਜ਼ ਸਵੀਪਰਾਂ ਦੀ ਲਿਸਟ ਲੱਗੀ ਹੋਈ ਹੈ। ਅਸੀਂ ਰੋਜ਼ ਸਵੇਰੇ ਆ ਕੇ ਖੁਦ, ਸਾਡੇ ਆ ਡਾਕਟਰ ਸਾਹਿਬ ਬੈਠੇ ਆ, ਸਾਡੇ ਝਾੜੂ ਪਏ ਆ, ਦਿਖਾ ਦਿਓ, ਆ ਝਾੜੂ ਪਏ ਆ। ਸਫਾਈ ਅਸੀਂ ਖੁਦ ਕਰਦੇ ਆ ਆਪਣੀ ਇੱਥੇ ਬੈਠਣ ਵਾਲੀ ਜਗ੍ਹਾ ਤੇ।
ਇਹ ਝਾੜੂ ਸਿਆਸੀ ਵੀ ਹੋ ਸਕਦਾ ਹੈ।
ਇਹ ਝਾੜੂ ਸਿਆਸੀ ਦਾ ਅਸੀਂ ਥੱਲੇ ਲਟਾਤਾ ਹੋਇਆ। ਕੇਜਰੀਵਾਲ ਜੀ ਦਾ ਪੰਜਾਬ 'ਚ ਕੀ ਹੈ? ਉਹਨਾਂ ਨੇ ਚਾਹੀਦਾ ਕੀ ਇੱਥੇ ਆ ਫਿਰਦੇ ਆ ਕੇ?
ਲਾ ਤਾਂ ਦਿੱਤੇ ਚੇਅਰਮੈਨ ਕਈ ਲਾਤੇ ਉਹਨਾਂ।
ਆਪਣੇ ਦਿੱਲੀੋਂ ਲਿਆ ਕੇ ਦਿੱਲੀੋਂ ਲਿਆ ਕੇ ਇੱਥੇ ਬੰਦੇ ਬਿਠਾਤੇ। ਕੀ ਪੰਜਾਬ 'ਚ ਬੰਦੇ ਮੁੱਕ ਗਏ? ਪੰਜਾਬ 'ਚ ਕੋਈ ਪੜ੍ਹੇ ਲਿਖੇ ਆਈ ਆਈਏਐਸ ਹੈ ਨਹੀਂ ਗਏ ਆ ਜਿਸ ਵਾਲੇ ਦਿੱਲੀੋਂ ਲਿਆ ਕੇ ਇੱਥੇ ਤੇ ਬਿਠਾਣੇ ਸ਼ੁਰੂ ਕਰਤੇ ਆ। ਆਪਣੀ ਲੌਬੀ ਲਿਆ ਰਿਹਾ ਇੱਥੇ ਸਾਰੀ ਕੇਜਰੀਵਾਲ, ਹੋਰ ਕੀ ਹੋ ਰਿਹਾ?
ਚਾਰਾਂ ਪਾਰਟੀਆਂ 'ਚ ਸਰ ਸਭ ਜ਼ਿਆਦਾ ਆਸ਼ੂ ਜੀ ਅੱਗੇ ਚੱਲ ਰਹੇ ਆ। ਆਸ਼ੂ ਜੀ ਦੀ ਸਾਡੀ ਸਪੋਰਟ ਰਹੇਗੀ, ਉਮੀਦ ਸਾਡੀ ਆਸ਼ੂ ਜੀ ਤੋਂ ਹੈਗੀ ਹੀ ਹੈ। ਆ ਪਿਛਲੇ ਡੇਢ ਸਾਲ ਜਿਹੜੇ ਗੋਗੀ ਜੀ ਆਏ ਸੀਗੇ, ਕੁਝ ਨਹੀਂ ਕੀਤਾ, ਐਦੀ ਸੇਮ ਐਸ ਪੋਜੀਸ਼ਨ ਰਹੀ ਸੀਗੀ। ਆਸ਼ੂ ਜੀ ਉਮੀਦ ਹੈਗੀ ਕਰਨਗੇ। ਵੈਸੇ ਵੀ ਸਰ ਇਲੈਕਸ਼ਨ ਆਸ਼ੂ ਜੀ ਵੈਸੇ ਅ, ਅਰੋੜਾ ਜੀ ਵਰਗੇ ਨਹੀਂ ਹੈ, ਆਸ਼ੂ ਜੀ ਕੇਜਰੀਵਾਲ ਕਰਕੇ ਹੈਗਾ ਹੈ। ਅਸੀਂ ਕੇਜਰੀਵਾਲ ਨੂੰ ਨਹੀਂ ਆਉਂਦੇ ਨਾ ਤੇ ਆਸ਼ੂ ਜੀ ਅੱਗੇ ਆਣਗੇ ਸਰ।
ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ, ਤੇ ਅਸੀਂ ਪਹੁੰਚੇ ਹੋਏ ਹਾਂ ਜਲ- ਲੁਧਿਆਣਾ ਵੈਸਟ ਦੇ ਵਿੱਚ, ਜਿੱਥੇ ਕਿ ਬਾਈ ਇਲੈਕਸ਼ਨ ਹੋ ਰਿਹਾ ਹੈ। ਵੱਖ-ਵੱਖ ਪਾਰਟੀਆਂ ਲਗਾਤਾਰ ਆਪਣੀਆਂ ਜ਼ੋਰ ਲਗਾ ਰਹੀਆਂ ਨੇ ਤੇ Aam Aadmi Party ਆਪਣੇ ਤਿੰਨ ਸਾਲ ਦਾ ਕਾਰਜਕਾਲ ਦੱਸ ਰਹੀ ਹੈ। ਤੇ ਅਸੀਂ ਪਹੁੰਚੇ ਇਸ ਟਾਈਮ ਪਾਰਕ ਦੇ ਵਿੱਚ, ਰੋਜ਼ ਗਾਰਡਨ ਜਿਹਨੂੰ ਕਿਹਾ ਜਾਂਦਾ ਹੈ, ਲੁਧਿਆਣਾ ਦਾ ਫੇਮਸ ਪਾਰਕ ਹੈ। ਉੱਥੇ ਦਾ ਤੁਸੀਂ ਸਾਫ਼ ਸਫਾਈ ਤੁਸੀਂ ਵੇਖ ਸਕਦੇ ਹੈਗੇ ਹੋ, ਇਹ ਸ਼ਰੇਆਮ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਹੈ ਕਿੰਨੀ ਕਿਤੇ ਸਾਫ਼ ਸਫਾਈ ਹੁੰਦੀ ਹੈ, ਕਿੰਨੇ ਕਿਤੇ ਸਵੀਪਰ ਲੱਗੇ ਨੇ। ਤੇ ਇੱਕ ਮੁੱਦਾ ਬਹੁਤ ਵੱਡਾ ਹੈ ਕਿਉਂਕਿ ਲੋਕਾਂ ਨੇ ਇੱਥੇ ਆਪਣੀ ਹੈਲਥ ਦੇ ਲਈ ਆਪਣਾ ਰੋਜ਼ ਜਿਹੜੀ ਐਕਸਰਸਾਈਜ਼ ਦੇ ਲਈ ਆਣਾ ਹੁੰਦਾ ਹੈ, ਤੇ ਇੱਥੇ ਕਿੰਨਾ ਕੁਝ ਸਹੀ ਹੈ ਕਿ ਆਮ ਲੋਕਾਂ ਦੇ ਲਈ ਪਾਰਕਾਂ ਨੂੰ ਸਾਫ਼ ਸੁਥਰਾ ਰੱਖਿਆ ਜਾ ਰਿਹਾ ਹੈ ਜਾਂ ਨਹੀਂ ਜਾ ਰਿਹਾ, ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਭਾਜੀ, ਕੀ ਕਹਿਣਾ ਚਾਹੋਗੇ ਕਿ ਅੱਜ ਦੀ ਡੇਟ ਦੇ ਜਿਹੜੀ ਬਾਈ ਇਲੈਕਸ਼ਨ ਚੱਲ ਰਹੀ ਹੈ, ਤਿੰਨ ਸਾਲ ਦਾ ਜਿਹੜਾ ਕਾਰਜਕਾਲ ਸੀਗਾ ਉਹ ਕਿਵੇਂ ਦਾ ਰਿਹਾ?
ਦੇਖੋ ਜੀ, ਬਹੁਤ ਜ਼ਿਆਦਾ ਵਧੀਆ ਨਹੀਂ ਰਿਹਾ। ਜਿੱਥੇ ਇਹਨਾਂ ਨੇ ਇੰਨੇ ਵਾਅਦੇ ਕੀਤੇ ਹੈ ਕਿ ਨਸ਼ਾ ਬੰਦ ਕਰ ਰਹੇ ਹੈ, ਅਮ ਬੇਰੁਜ਼ਗਾਰੀ ਘਟ ਗਈ, ਜਾਂ ਇਹਨਾਂ ਦਾ ਮੁੱਦਾ ਸੀ ਕਿ ਅਸੀਂ ਹਰ ਬੰਦੇ ਨੂੰ ਨੌਕਰੀ ਦੇਵਾਂਗੇ, ਹਰ ਬੰਦਾ ਇੱਥੇ ਬੇਰੁਜ਼ਗਾਰ ਬੈਠਾ ਜੀ, ਕੋਈ ਜ਼ਿਆਦਾ ਸੁਧਾਰ ਨਹੀਂ ਹੋਇਆ ਜੀ। ਔਰ ਜਿਹੜੇ ਨਸ਼ੇ ਦੀ ਗੱਲ ਕਰਦੇ ਆ, ਛੋਟੇ ਬੰਦਿਆਂ ਨੂੰ ਫੜਦੇ ਆ, ਜਿਹੜੇ ਪਿੱਛੋਂ ਸਪਲਾਈ ਆਉਂਦੀ ਜਾਂ ਵੱਡੇ ਮਗਰਮੱਛ ਅੱਜ ਵੀ ਖੁੱਲੇ ਨੇ ਜੀ, ਤੇ ਕੋਈ ਜ਼ਿਆਦਾ ਫਰਕ ਨਹੀਂ ਪਿਆ ਜੀ।
ਤੇ ਕਿਹਦਾ ਲੱਗ ਰਿਹਾ ਅੱਜ ਮੁਕਾਬਲਾ ਕਿਹਦੇ ਚ ਚੱਲ ਰਿਹਾ?
ਦੇਖੋ ਜੀ, ਦੁਬਾਰਾ ਕਾਂਗਰਸ ਆ ਸਕਦੀ ਹੈ ਜੀ। ਆਸ਼ੂ ਜੀ ਦਾ ਪੂਰਾ ਰੁਝਾਨ ਹੈ ਇਸ ਟਾਈਮ। ਆਸ਼ੂ ਜੀ ਹਰ ਘਰ ਘਰ 'ਚ ਜਾ ਰਹੇ ਨੇ ਤੇ ਹਰ ਬੰਦੇ ਨਾਲ ਮਿਲ ਰਹੇ ਨੇ, ਤੇ ਹੋ ਸਕਦਾ ਜੀ ਆਸ਼ੂ ਜੀ ਇਸ ਵਾਰ ਦੁਬਾਰਾ ਇਲੈਕਟ ਹੋ।
ਸਰ, ਤੁਹਾਡਾ ਕੀ ਸੋਚਣਾ ਹੈ, ਕਿ ਕੀ ਦੇਖ ਰਹੇ ਹੋ, ਮਾਹੌਲ ਕੀ ਦੇਖ ਰਹੇ ਹੋ, ਤੇ ਜਿਹੜੇ ਤਿੰਨ ਸਾਲ ਗੋਗੀ ਜੀ ਸੀਗੇ ਇੱਥੋਂ ਦੀ, ਉਹਨਾਂ ਨੇ ਕੋਈ ਕੰਮਕਾਰ ਕੀਤੇ ਸੀ ਕਿ ਨਹੀਂ?
ਦੇਖੋ ਜੀ, ਕੰਮ ਕਾਰ ਤਾਂ ਇਦਾਂ ਜੀ, ਇੱਥੇ ਦਾ ਰੋਜ਼ ਗੱਲ ਦਾ ਅਸੀਂ ਤਾਂ ਆਉਂਦੇ ਹਾਂ, ਇੱਥੇ ਦਾ ਕੋਈ ਸਾਨੂੰ ਕੋਈ ਸੁਧਾਰ ਨਹੀਂ ਹੈ ਨਜ਼ਰ ਆਇਆ। ਉਸ ਤੋਂ ਬਾਅਦ ਇਹ ਹੈ ਵੀ ਕੋਈ ਪੰਜਾਬ 'ਚ ਵੀ ਕੋਈ ਇੰਨਾ ਸੁਧਾਰ ਨਹੀਂ ਹੋਇਆ। ਤੇ ਬਾਕੀ ਜਿਹੜੀ ਵੋਟਾਂ ਦੀ ਗੱਲ ਹੈ ਜੀ, ਐਕਚੁਅਲੀ ਹੈ ਵੀ ਜੋ ਸਾਡਾ ਆਸ਼ੂ ਜੀ ਦਾ ਕੋਈ ਜਿੱਤਣ ਦਾ ਹੈ ਚਾਂਸ।
ਸਰ, ਬੀਜੇਪੀ ਨੂੰ ਲੱਗ ਰਿਹਾ ਕੁਝ?
ਦੇਖੋ, ਬੀਜੇਪੀ ਤਾਂ ਆਣੀ ਚਾਹੀਦੀ ਸੀਗੀ, ਪਰ ਬੀਜੇ ਪਰ ਆਣਾ ਹਲੇ ਮੁਸ਼ਕਿਲ ਹੈ।
ਆ ਨਹੀਂ ਰਿਹਾ।
ਮੁਸ਼ਕਿਲ ਹੈ।
ਹਾਂ।
ਸਰ, ਕਿਵੇਂ ਵੇਖ ਰਹੇ ਹੋ ਰੋਜ਼ ਗਾਰਡਨ ਦੇ? ਤੁਸੀਂ ਇੱਥੇ ਆਨੇ ਹੋ, ਤੁਸੀਂ ਬਹੁਤ ਵੱਡਾ ਗਰੁੱਪ ਲੀਡ ਕਰ ਰਹੇ ਸੀਗੇ, ਮੈਂ ਵੇਖਿਆ ਤੁਹਾਨੂੰ, ਤੇ ਜਿਸ ਤਰ੍ਹਾਂ ਦੇ ਹਾਲਾਤ ਇਸ ਰੋਜ਼ ਗਾਰਡਨ ਦੇ ਬਣੇ ਹੋਏ ਨੇ, ਕਿ ਆ ਤਿੰਨ ਸਾਲਾਂ ਦੇ ਵਿੱਚ ਕੁਝ ਇਹਦੇ 'ਚ ਡਿਵੈਲਪਮੈਂਟ ਹੋਈ ਹੈ ਮਤਲਬ?
ਸਰ, ਇੰਨੀ ਕੁ ਡਿਵੈਲਪਮੈਂਟ ਹੋ ਗਈ ਕਿ ਕੀ ਦੱਸੀਏ ਤੁਹਾਨੂੰ। ਸਾਨੂੰ ਇੱਥੇ ਸਾਲੋਂ ਸਾਲ, ਮੈਨੂੰ ਇੱਥੇ ਵੀਹ ਪੱਚੀ ਸਾਲ ਹੋ ਗਏ ਆਂਦਿਆਂ ਨੂੰ। ਇੱਥੇ ਬਾਹਰ ਡਿਟੇਲ ਵਾਈਜ਼ ਸਵੀਪਰਾਂ ਦੀ ਲਿਸਟ ਲੱਗੀ ਹੋਈ ਹੈ। ਅਸੀਂ ਰੋਜ਼ ਸਵੇਰੇ ਆ ਕੇ ਖੁਦ, ਸਾਡੇ ਆ ਡਾਕਟਰ ਸਾਹਿਬ ਬੈਠੇ ਆ, ਸਾਡੇ ਝਾੜੂ ਪਏ ਆ, ਦਿਖਾ ਦਿਓ, ਆ ਝਾੜੂ ਪਏ ਆ। ਸਫਾਈ ਅਸੀਂ ਖੁਦ ਕਰਦੇ ਆ ਆਪਣੀ ਇੱਥੇ ਬੈਠਣ ਵਾਲੀ ਜਗ੍ਹਾ ਤੇ।
ਇਹ ਝਾੜੂ ਸਿਆਸੀ ਵੀ ਹੋ ਸਕਦਾ ਹੈ।
ਇਹ ਝਾੜੂ ਸਿਆਸੀ ਦਾ ਅਸੀਂ ਥੱਲੇ ਲਟਾਤਾ ਹੋਇਆ, ਇਹ ਤਾਂ ਥੱਲੇ ਲਟਾਤਾ।
ਸਵੇਰੇ ਆਪ ਸੇਵਾ ਕਰੀ।
ਇਹ ਅਸੀਂ ਆਪ ਝਾੜੂ, ਸਾਡੇ ਡਾਕਟਰ ਸਾਹਿਬ ਆ ਕੇ ਇੱਥੇ ਬੈਠਣ ਵਾਸਤੇ ਮਾਰਦੇ ਆ। ਤੁਸੀਂ ਨੀਚੇ ਦੀਆਂ ਫੋਟੋਆਂ ਖਿੱਚ ਕੇ ਲੈ ਜਿਓ, ਇਹ ਦਿਖਾਓ ਸਾਡੀਆਂ ਇੱਥੇ ਦੀਆਂ ਸਰਕਾਰਾਂ, ਇੱਥੇ ਦੇ ਰਾਜ ਕਰਨ ਵਾਲਿਆਂ ਨੂੰ ਵੀ ਇੱਕ ਐਡਾ ਵਧੀਆ ਪਾਰਕ ਹੈ, ਐਡੀ ਜਗ੍ਹਾ ਹੈ, ਇੱਥੇ ਦੀ ਸ਼ਹਿਰ ਦੀ ਇੰਨੀ ਦ- ਜਨਤਾ ਆਂਦੀ ਹੈ ਔਰ ਉੱਥੇ ਪਿੱਛੇ ਇੱਕ ਟੋਇਆ ਪੱਟਤਾ ਇਹਨਾਂ ਨੇ, ਕਾਫੀ ਬਹੁਤ ਵੱਡਾ ਹੈ, ਦੋ ਢਾਈ ਸਾਲ ਉਹਦੇ ਚ ਕੋਈ ਕੀ ਸਕੈਂਡਲ ਹੈ ਕੀ ਸਾਨੂੰ ਨਹੀਂ ਪਤਾ, ਉਹ ਐਜ਼ it is ਬਰਕਰਾਰ ਹੈ। ਕੋਈ ਉਹਨੂੰ ਪ੍ਰਭਾ- ਮਤਲਬ ਐਡੇ ਕੁ ਮਾੜੇ ਹਾਲਾਤ ਹੈ ਇਸ ਜਗ੍ਹਾ ਦੇ ਕਿ ਕੀ ਦੱਸੀਏ ਤੁਹਾਨੂੰ। ਸਾਡੀ ਮਜਬੂਰੀ ਹੈ, ਸਾਡੇ ਕੋਲ ਕੋਈ ਹੋਰ ਜਗ੍ਹਾ ਨਹੀਂ ਹੈ ਸਵੇਰੇ ਸੈਰ ਕਰਨ ਵਾਸਤੇ, ਮਗਰ ਇੱਥੇ ਦੇ ਹਾਲਾਤ ਇਹ ਹੈ ਕਿ ਅਸੀਂ ਘਰੋਂ ਅੱਛੀ ਸਿਹਤ ਵਾਸਤੇ ਆਉਂਦੇ ਆ, ਪਤਾ ਨਹੀਂ ਇੱਥੋਂ ਲੈ ਕੇ ਕੀ ਜਾਂਦੇ, ਸਾਨੂੰ ਨਹੀਂ ਪਤਾ।
ਸਰ, ਤੁਸੀਂ ਕੀ ਕਹਿਣਾ ਚਾਹੋ ਕਿ ਜਿਵੇਂ ਤੁਸੀਂ ਦੱਸ ਰਹੇ, ਜਿਵੇਂ ਸਰ ਨੇ ਦੱਸਿਆ ਪਾਰਕ, ਇਹ ਤਾਂ ਬਹੁਤ ਨਾਰਮਲ ਮੁੱਦਾ, ਹਾਲੇ ਤਾਂ ਆਪਾਂ ਨਸ਼ਿਆਂ ਦੀ ਗੱਲ ਬਹੁਤ ਦੂਰ ਰਹਿ ਗਈ।
ਮੈਂ ਉਹੀ ਕਹਿ ਰਿਹਾ, ਬੇਸਿਕ ਚੀਜ਼ਾਂ, ਲੋਕੀ ਬੇਸਿਕ ਚੀਜ਼ਾਂ ਤੋਂ ਹੀ ਹਲੇ ਜਿਹੜੇ ਹੈ ਉਹ ਬਹੁਤ ਦੂਰ ਬੈਠੇ ਹੈ।
ਇਹ ਤਾਂ ਬਹੁਤ ਨਾਰਮਲ ਹੈ।
ਚੰਗੀ ਅਗਰ ਹਵਾ ਵੀ ਆਪਾਂ ਸ਼ਹਿਰ ਦੇ ਵਿੱਚ ਨਹੀਂ ਲੈ ਪਾਉਂਦੇ। ਤੇ ਤੁਸੀਂ ਕਹਿ ਰਹੇ ਹੋ ਵੀ ਇੱਥੇ ਕੀ ਸੁਧਾਰ ਹੋਇਆ? ਸੁਧਾਰ ਦੀ ਪੋਜੀਸ਼ਨ ਇਹ ਹੈ ਕਿ ਡੇਢ ਦੋ ਸਾਲ ਤਾਂ ਤਕਰੀਬਨ ਹੋ ਗਿਆ ਜੀ ਉੱਥੇ, ਮੇਰੇ ਖਿਆਲ ਹੈ ਵੀ ਇੱਕ ਏਕੜ ਦੇ ਆਸ-ਪਾਸ ਦੀ ਜਗ੍ਹਾ ਹੋਣੀ ਜਿਹੜੀ ਟੋਇਆ ਪੱਟਿਆ ਹੋਇਆ ਵਾ। ਉਸ ਤੋਂ ਬਾਅਦ ਆ ਹੁਣ ਲੇਟੈਸਟ ਜਿਹੜਾ ਵਾ ਇੱਕ
ਹੋਰ ਪੱਟ ਰਹੇ।
ਤਕਰੀਬਨ ਉਨੀ ਹੀ ਸਪੇਸ ਹੋਰ ਜ਼ਿਆਦਾ ਪੱਟ ਕੇ ਇੱਧਰ ਹੋਰ ਜਗ੍ਹਾ ਤੇ ਰੱਖੀ ਹੋਈ ਹੈ ਤੇ ਲੋਕਾਂ ਕੋਲ ਇੱਥੇ ਸਵੇਰੇ ਘੁੰਮਣ ਫਿਰਨ ਲਈ ਵੀ ਜਿਹੜੀ ਹੈ ਉਹ ਅੱਛਾ ਮਾਹੌਲ ਜਿਹੜਾ ਵਾ ਉਹ ਨਹੀਂ ਬਣ ਪਾ ਰਿਹਾ।
ਸਰ, ਤੁਸੀਂ ਕਿਵੇਂ ਦੇਖ ਰਹੇ ਹੋ? ਚਾਰ ਪਾਰਟੀਆਂ ਨੇ, ਚਾਰਾਂ ਦੇ ਵਿੱਚ ਕਿਹੜਾ ਕੋਈ ਨਜ਼ਰ ਆ ਰਿਹਾ ਕਿ ਅੱਗੇ ਚੱਲ ਰਿਹਾ?
ਚਾਰਾਂ ਪਾਰਟੀਆਂ ਚ ਸਰ ਸਭ ਜ਼ਿਆਦਾ ਆਸ਼ੂ ਜੀ ਅੱਗੇ ਚੱਲ ਰਹੇ ਆ। ਆਸ਼ੂ ਜੀ ਦੀ ਸਾਡੀ ਸਪੋਰਟ ਰਹੇਗੀ, ਉਮੀਦ ਸਾਡੀ ਆਸ਼ੂ ਜੀ ਤੋਂ ਹੈਗੀ ਹੀ ਹੈ। ਆ ਪਿਛਲੇ ਡੇਢ ਸਾਲ ਜਿਹੜੇ ਗੋਗੀ ਜੀ ਆਏ ਸੀਗੇ, ਕੁਝ ਨਹੀਂ ਕੀਤਾ, ਐਦੀ ਸੇਮ ਐਸ ਪੋਜੀਸ਼ਨ ਰਹੀ ਸੀਗੀ। ਆਸ਼ੂ ਜੀ ਉਮੀਦ ਹੈਗੀ ਕਰਨਗੇ। ਵੈਸੇ ਵੀ ਸਰ ਇਲੈਕਸ਼ਨ ਆਸ਼ੂ ਜੀ ਵੈਸੇ ਅਰੋੜਾ ਜੀ ਵਰਗੇ ਨਹੀਂ ਹੈ, ਆਸ਼ੂ ਜੀ ਕੇਜਰੀਵਾਲ ਕਰਕੇ ਹੈਗਾ ਹੈ। ਅਸੀਂ ਕੇਜਰੀਵਾਲ ਨੂੰ ਨਹੀਂ ਆਉਂਦੇ ਨਾ ਤੇ ਆਸ਼ੂ ਜੀ ਅੱਗੇ ਆਣਗੇ ਸਰ।
ਇੱਕ ਚੀਜ਼ ਮੈਂ ਪੁੱਛਣਾ ਚਾਹਾਂਗਾ ਕਿ ਜਿਵੇਂ ਇਹ ਗੱਲ ਚੱਲ ਰਹੀ ਕਿ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ, ਇਹ ਆਮ ਜਨਤਾ ਦੇ ਵਿੱਚ ਹੈ ਕਿ ਬਸ ਲੀਡਰ ਇੱਕ ਦੂਜੇ ਤੇ ਇਲਜ਼ਾਮ ਲੱਗ ਰਿਹਾ, ਕਿ ਆਮ ਜਨਤਾ ਨੂੰ, ਪੰਜਾਬੀਆਂ ਨੂੰ ਪਤਾ ਕਿ ਆਪਾਂ ਨਹੀਂ ਭੇਜਣਾ?
ਇਹ ਰਿਐਲਿਟੀ ਹੈ, ਇਹ ਰਿਐਲਿਟੀ ਹੈ, ਇਹ ਰਿਐਲਿਟੀ ਹੈ। ਕੇਜਰੀਵਾਲ ਜੀ ਵਿਹਲੇ ਹੋਏ ਫਿਰਦੇ ਆ, ਉਹਨਾਂ ਕੋਲ ਮੁੱਦਾ ਹੈ ਨਹੀਂ, ਉਹ ਕਿਸੇ ਨਾ ਕਿਸੇ ਤਰੀਕੇ ਘੁਸਣਾ ਚਾਹ ਰਹੇ ਆ। ਉਹ ਇਹੀ ਮੁੱਦਾ ਹੈ ਕਿ ਇਹਨੂੰ ਜਿਤਾ ਕੇ ਇਹਨੂੰ ਇੱਥੇ ਸਟੇਟ 'ਚ ਭੇਜ ਕੇ ਤੇ ਆਪ ਰਾਜ ਸਭਾ 'ਚ ਜਾਣ ਦੇ ਚੱਕਰ 'ਚ ਹੈ, ਹੋਰ ਕੁਝ ਨਹੀਂ ਹੈ। ਹੋਰ ਕੇਜਰੀਵਾਲ ਜੀ ਦਾ ਕੋਈ ਮੋਟਿਵ ਨਹੀਂ ਹੈ। ਕੇਜਰੀਵਾਲ ਜੀ ਦਾ ਪੰਜਾਬ 'ਚ ਕੀ ਹੈ? ਉਹਨਾਂ ਨੇ ਚਾਹੀਦਾ ਕਿ ਇੱਥੇ ਆ ਫਿਰਦੇ ਆ ਕੇ
ਤੇ ਲਾ ਤਾਂ ਦਿੱਤੇ ਚੇਅਰਮੈਨ ਕਈ ਲਾਤੇ ਉਹਨਾਂ ਨੇ।
ਆਪਣੇ ਦਿੱਲੀੋਂ ਲਿਆ ਕੇ ਦਿੱਲੀੋਂ ਲਿਆ ਕੇ ਇੱਥੇ ਬੰਦੇ ਬਿਠਾਤੇ। ਕੀ ਪੰਜਾਬ 'ਚ ਬੰਦੇ ਮੁੱਕ ਗਏ? ਪੰਜਾਬ 'ਚ ਕੋਈ ਪੜ੍ਹੇ ਲਿਖੇ ਆਈ ਆਈਏਐਸ ਹੈ ਨਹੀਂ ਗਏ ਆ ਜਿਸ ਵਾਲੇ ਦਿੱਲੀੋਂ ਲਿਆ ਕੇ ਇੱਥੇ ਤੇ ਬਿਠਾ ਦੇਣੇ ਸ਼ੁਰੂ ਕਰਤੇ ਆ। ਆਪਣੀ ਲੌਬੀ ਲਿਆ ਰਿਹਾ ਇੱਥੇ ਸਾਰੀ ਕੇਜਰੀਵਾਲ, ਹੋਰ ਕੀ ਹੋ ਰਿਹਾ?
ਤੇ ਇੱਕ ਗੱਲ ਹੋਰ ਮੈਂ ਪੁੱਛਣਾ ਚਾਹੂੰਗਾ, ਬਿੱਟੂ ਜੀ ਨੇ, ਜਿਹੜੇ ਰਵਨੀਤ ਬਿੱਟੂ ਨੇ ਬੀਜੇਪੀ 'ਚ ਜਾ ਕੇ, ਤੁਹਾਨੂੰ ਲੱਗਦਾ ਉਹਨੇ ਸਹੀ ਕੀਤਾ ਕਿ ਮਤਲਬ ਠੀਕ ਸੀ, ਮਤਲਬ ਉਹਨਾਂ ਦਾ ਸਟੈਪ ਕੀ ਲੱਗਦਾ?
ਸਰ ਦੇਖੋ, ਇਹ ਉਹਨਾਂ ਦੀ ਪਰਸਨਲ ਸਿਸਟਮ ਹੈ, ਕੋਈ ਚੀਜ਼ ਐਸੀ ਨਹੀਂ ਹੁੰਦੀ। ਬਾਜੇਲੇ ਕਿਸੇ ਨੂੰ ਮਾਂ ਬਾਦੀ ਤੇ ਕਿਸੇ ਨੂੰ ਸਵਾਦੀ, ਬਾਜੇਲੇ ਬੜਾ ਕੁਝ ਬਦਲ ਜਾਂਦਾ ਹੁੰਦਾ ਹੈ। ਇਹ ਰਾਜਨੀਤੀ ਹੈ, ਵਕਤ ਦੇ ਨਾਲ ਬੜਾ ਕੁਝ ਬਦਲ ਸਕਦਾ ਹੈ। ਇਹ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਕੁਝ ਨਾ ਕੁਝ ਐਸਾ ਹੋ ਜਾਵੇ ਕਿ ਸਾਡੀ ਬੀਜੇਪੀ ਸ਼ਹਿਰਾਂ 'ਚ ਹੈ ਥੋੜੀ ਥੋੜੀ, ਨਾਲ ਪਿੰਡਾਂ 'ਚ ਹੋ ਜਾਵੇ ਤੇ ਬੀਜੇਪੀ ਪਾਵਰ 'ਚ ਆ ਜਾਵੇ, ਕੋਈ ਵੱਡੀ ਗੱਲ ਨਹੀਂ।
ਮਤਲਬ ਆਪਾਂ ਮਤਲਬ ਲੋਕ ਚਾਹੁੰਦੇ ਨੇ ਕਿ ਬੀਜੇਪੀ ਨੂੰ ਇੱਕ ਮੌਕਾ ਮਿਲੇ।
ਅਸੀਂ ਕਹਿੰਦੇ ਬੀਜੇਪੀ ਪਾਵਰ 'ਚ ਆਵੇ, ਕਿਉਂਕਿ ਸੈਂਟਰ 'ਚ ਬੀਜੇਪੀ ਹੈ, ਸਟੇਟ 'ਚ ਆਵੇ ਤੇ ਥੋੜਾ ਜਿਹਾ ਕੰਮ ਇੱਥੇ ਤਰੱਕੀ ਹੋਵੇ, ਨਹੀਂ ਤਾਂ ਇੱਥੇ ਦਾ ਤਾਂ ਹਾਲਾਤ ਇੰਨੇ ਸਾਲਾਂ ਦਾ ਪੰਜਾਬ ਦਾ ਇਦਾਂ ਹੀ ਚੱਲੀ ਜਾ ਰਿਹਾ।
ਆਮ ਆਦਮੀ ਨੇ ਪੋਲਿਟਿਕਸ ਤੋਂ ਕੀ ਲੈਣਾ? ਆਮ ਆਦਮੀ ਤਾਂ ਸਵੇਰ ਤੋਂ ਸ਼ਾਮ ਤੱਕ ਆਪਣੀ ਰੋਜੀ ਰੋਟੀ 'ਚ ਲੱਗਿਆ ਰਹਿੰਦਾ। ਅਸੀਂ ਸਾਨੂੰ ਤਾਂ ਆਨੇ ਵੀ ਸਵੇਰੇ ਇੱਥੇ ਆ ਕੇ ਸਫਾਈ ਹੋਵੇ, ਕੋਈ ਚਾਰ ਬੰਦੇ ਕਿਸੇ ਦੇ, ਅਸੀਂ ਕੀ ਲੈਣਾ ਪੋਲਿਟਿਕਸ ਤੋਂ?
ਬਿਲਕੁਲ ਬਿਲਕੁਲ।
ਕੋਈ ਜਿੱਤੇ, ਬਿੱਟੂ ਬੀਜੇਪੀ ਚਲਾ ਗਿਆ, ਆਸ਼ੂ ਬੀਜੇਪੀ ਚ ਆ ਜੇ, ਕਾਂਗਰਸ ਚਲੇ ਜਾਏ, ਕੀ ਲੈਣਾ ਕਿਸੇ ਨੇ ਆਮ ਆਦਮੀ?
ਸਾਨੂੰ ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ। ਮਤਲਬ ਤਾਂ ਅਸੀਂ ਸ਼ਹਿਰਦਾਰ ਹੈ, ਸਾਨੂੰ ਤਾਂ ਇਹ ਵੀ ਸਾਡੀ ਜੋ ਸੁੱਖ ਸੁਵਿਧਾ ਹੈ ਸਾਨੂੰ ਮਿਲਣੀ ਚਾਹੀਦੀ ਹੈ। ਅੱਜ ਅਸੀਂ ਸਵੇਰੇ ਇੱਥੇ ਆਨੇ ਆ, ਸਾਨੂੰ ਸਾਫ਼ ਸੁਥਰਾ ਮਿਲੇ, ਸਾਨੂੰ ਖੁਸ਼ੀ ਮਿਲੇ ਵੀ ਅਸੀਂ ਯਾਰ ਇੱਕ ਅੱਛੇ ਸ਼ਹਿਰ 'ਚ ਰਹਿ ਰਹੇ ਹਾਂ, ਅਸੀਂ ਮਤਲਬ ਅੱਛੀ ਲੋਕੈਲਿਟੀ 'ਚ ਹੈ। ਜੇ ਸਾਡਾ ਅੱਜ ਸਭ ਕੁਝ ਦੇਣ ਦੇ ਬਾਵਜੂਦ ਵੀ ਇਹ ਹਾਲਾਤਾਂ 'ਚ ਰਹਿੰਦੇ ਆ ਤੇ ਕੀ ਤਰੱਕੀ ਹੈ ਜਾਂ ਕੀ ਐਵੇਂ ਆਪਣੇ ਐਡੇ ਐਡੇ ਹੋਰਡਿੰਗਸ ਲਵਾ ਕੇ ਅਸੀਂ ਆਹ ਕਰਤਾ ਜਾਂ ਅਸੀਂ ਉਹ ਕਰ ਦਿਆਂਗੇ।
ਪੂਰਾ ਲੁਧਿਆਣਾ ਹੀ ਭਰਿਆ ਹੋਇਆ।
ਹਾਂ, ਉਹ ਕੋਈ ਉਹ ਕੋਈ ਤੁੱਕ ਨਹੀਂ ਆ।
ਪੈਸੇ ਕਰਦੇ ਉਹੀ।
ਉਹੀ ਪੈ- ਪੈਸਾ ਕਿਹਦਾ ਜਾ ਰਿਹਾ?
ਪੰਜਾਬ ਪੰਜਾਬ ਦਾ ਪਬਲਿਕ ਦਾ ਪੈਸਾ ਵੇਸਟ ਜਾ ਰਿਹਾ ਹੈ।
ਪੈਸਾ ਤਾਂ ਪੰਜਾਬ ਦਾ, ਕੋਈ ਟੈਕਸ ਜਿਹੜੇ ਕਲੈਕਸ਼ਨਾਂ ਦਾ ਪਬਲਿਕ ਦਾ ਉਹੀ ਜਾ ਰਿਹਾ।
ਗਰੀਬਾਂ ਨੂੰ ਦੇ ਰਹੇ ਆ ਤੇ ਪੰਜਾਬ ਤੇ ਪਬਲਿਕ ਦਾ ਪੈਸਾ ਵੇਸਟ ਜਾ ਰਿਹਾ, ਪੈਸਾ ਕਿੱਦਾਂ ਵੇਸਟ ਜਾ ਰਿਹਾ ਹੈ? ਹਰ ਇੱਕ ਨੂੰ ਪਤਾ ਕਿੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਹਰ ਇੱਕ ਨੂੰ ਪਤਾ ਕਿ ਅਰ- ਆਸ਼ੂ- ਹਰ ਇੱਕ ਨੂੰ ਪਤਾ ਜੀ ਅਰੋੜਾ ਜੀ ਜਿੱਤਣਗੇ ਤੇ ਆ- ਅ, ਕੇਜਰੀਵਾਲ ਜੀ ਰਾਜ ਸਭਾ ਜਾਣਗੇ, ਸਭ ਨੂੰ ਪਤਾ ਹੈ ਜੀ।
ਤੁਸੀਂ ਪਬਲਿਕ ਨੂੰ ਕੀ ਦਿਖਾਣਾ ਚਾਹੁੰਦੇ ਹੋ ਹੋਰਡਿੰਗ ਲਗਾ ਕੇ?
ਇਹ ਅਸੀਂ ਹੋਣ ਨਹੀਂ ਦੇਣਾ ਦਾ ਕੰਮ ਸੀ।
ਇੱਕ ਇੱਕ ਹੋਰਡਿੰਗ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਏ ਦਾ ਹੁੰਦਾ, ਲੱਖਾਂ ਹੋਰਡਿੰਗ ਲਗਾ ਕੇ ਤੁਸੀਂ ਪਬਲਿਕ ਨੂੰ ਕੀ ਦਿਖਾਣਾ ਕੀ ਚਾਹੁੰਦੇ ਆ?
ਫੁੱਲ ਪੇਜ ਦੀ ਐਡਵਰਟਾਈਜ਼ਮੈਂਟ ਕਰ ਰਹੇ।
ਪਬਲਿਕ ਨੂੰ ਕੀ ਦਿਖਾਣਾ ਚਾਹੁੰਦੇ ਆ? ਕੀ ਪਬਲਿਕ ਇਦਾਂ ਬਦਲ ਜਾਊਗੀ? ਤੁਹਾਡੇ ਹੋਰਡਿੰਗ ਪੜ੍ਹ ਕੇ ਵੀ ਪ- ਤੁਸੀਂ ਕਰਾਤਾ ਤੇ ਅਸੀਂ ਬੈਠੇ ਦੇਖਦੇ ਨਹੀਂ ਪਏ ਇੱਥੇ।
ਸਹੀ ਗੱਲ।
ਇਹ ਪੜ੍ਹਿਆ ਲਿਖਿਆ ਵੋਟਰ ਹੈ ਸਰ ਵੈਸਟ ਦਾ, ਲੁਧਿਆਣਾ ਵੈਸਟ ਸਭ ਤੋਂ ਏ ਏ ਗ੍ਰੇਡ ਵੋਟਰ ਸਾਰਾ ਲੁਧਿਆਣਾ ਵੈਸਟ 'ਚ ਹੈ। ਤੁਸੀਂ ਇਹਨਾਂ ਨੂੰ ਹੋਰਡਿੰਗਾਂ ਦੇ ਨਾਲ ਪਰਚੇ ਪ- ਮ- ਮਤਲਬ ਵੋਟਾਂ ਲਓਗੇ ਹੋਰਡਿੰਗ ਦਿਖਾ ਦਿਖਾ ਕੇ?
ਸੋ
ਪਬਲਿਕ ਦੇ ਕੰਮ ਕਰੋ, ਲੋੜ ਹੀ ਨਹੀਂ ਕਿਤੇ ਜਾਣ ਦੀ।
ਸੋ ਤੁਸੀਂ ਸੁਣ ਰਹੇ ਸੀ ਲੁਧਿਆਣਾ ਵੈਸਟ ਦੇ ਲੋਕ ਜਿਹੜੇ ਸਵੇਰੇ ਸਵੇਰੇ ਹੈਲਥ ਨੂੰ ਲੈ ਕੇ ਕੰਮ, ਆਪਣੀ ਐਕਸਰਸਾਈਜ਼ ਵਗੈਰਾ ਕਰਨ ਆਏ ਨੇ ਤੇ ਸਿਆਸੀ ਚਰਚਾ ਜਿਹੜੀ ਆ ਉਹ ਸਵੇਰੇ ਸਵੇਰੇ ਤੋਂ ਸ਼ੁਰੂ ਹੋ ਜਾਂਦੀ ਹੈ। ਤੁਸੀਂ ਸੁਣਿਆ ਸਾਰਿਆਂ ਦੀਆਂ ਗੱਲਾਂ। ਹੁਣ ਵੇਖਣਾ ਹੋਵੇਗਾ ਕਿ ਉੱਨੀ ਤਰੀਕ ਨੂੰ ਕਿਹਦੇ ਹੱਕ 'ਚ ਵੋਟ ਪੈਂਦੀ ਹੈ ਤੇ ਤੇਈ ਤਰੀਕ ਨੂੰ ਕਿਹਦੇ ਨਾਮ ਦਾ ਜਿਹੜਾ ਪਰਚਮ ਹੈ ਉਹ ਲਹਿਰਾਂਦਾ ਹੈ। ਸੋ ਤੁਸੀਂ ਵੇਖਦੇ ਰਹੋ Punjab Tak.